ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ ਤੇ ਪੌਣੇ ਕੁ ਛੇ ਦਾ ਟਾਈਮ ਹੈ। ਚਵਾਖੜਾ ਜਿਹਾ ਮੂੰਹ ਹਨੇਰਾ ਜਿਹਾ, ਛੇ ਵੱਜਣ 'ਚ ਪੰਜ ਕੁ ਮਿੰਟ ਰਹਿੰਦੇ ਨੇ। ਆਪਾਂ ਨੇ ਪਾਠ ਕਰ ਲਿਆ ਤੇ ਗੁਰਦੁਆਰਾ ਸਾਹਿਬ ਜਾਏ, ਚਾਹ ਬਣਾ ਲਈ, ਚਾਹ ਬਣਾ ਕੇ ਆਟਾ ਗੁੰਨ ਲਿਆ, ਜਿਹੜੇ ਕੰਮ ਸੀ ਕਰ ਲਏ। ਹੁਣ ਧਾਰਾਂ ਚੋਣੀਆਂ, ਕਿਉਂਕਿ ਤੋਕੜਾਂ ਮੱਝਾਂ ਹੋ ਗਈਆਂ, ਇਦੋਂ ਪਹਿਲਾਂ ਮਿਲਦੀਆਂ ਨਹੀਂ ਹੈਗੀਆਂ, ਇਦੋਂ ਪਹਿਲਾਂ ਮਿਲਦੀਆਂ ਨਹੀਂ ਹੈਗੀਆਂ। ਤੇ ਹਾਂ, ਉੱਠ ਖੜਦੀ ਹਾਂ ਜੀ ਮੈਂ ਸਾਢੇ ਕੁ ਤਿੰਨ ਵਜੇ, ਸਾਢੇ ਕੁ ਤਿੰਨ ਵੀ ਉੱਠ ਖੜਾ, ਸਵਾ ਤਿੰਨ ਉੱਠ ਖੜਾ, ਕਿਉਂਕਿ ਨਹਾਤਾ ਜਾਂਦਾ, ਨਹਾ ਕੇ ਰੱਬ ਦਾ ਨਾਮ ਲਿੱਤਾ ਜਾਂਦਾ ਫਿਰ ਝੱਟ ਹਨਾ, ਜਿੰਨਾ ਵੀ ਟਾਈਮ ਲੱਗਦਾ ਚਲੋ। ਤੇ ਫਿਰ ਬਸ ਜਦੋਂ ਉੱਠ ਕਮਾ ਟਾਈਮ ਹੋ ਜਾਂਦਾ, ਉੱਠ ਕੇ ਕੰਮ ਕਰ ਲੈਂਦੇ ਆਂਗੇ। ਤੇ ਹੁਣ ਆਪਾਂ ਕੱਢਣ ਜਾਂਦੇ ਹਾਂ ਜੀ ਧਾਰਾਂ, ਧਾਰਾਂ ਕੱਢਾਂਗੇ। ਤੇ ਇਦੋਂ ਪਹਿਲਾਂ ਮਿਲਦੀਆਂ ਨਹੀਂ ਹੈਗੀਆਂ, ਛੇ ਵਜੇ ਤੋਂ ਪਹਿਲਾਂ ਮਿਲਦੀਆਂ ਨਹੀਂ, ਕਿਉਂਕਿ ਰੱਜ ਪੁੱਜ ਕੇ ਮਿਲਦੀਆਂ ਨੇ। ਹੁਣ ਤੋਕੜਾਂ ਹੋ ਗਈਆਂ, ਸੱਜਰਾਂ ਨੂੰ ਤਾਂ ਕਦੋਂ ਮਰਜ਼ੀ ਚੋ ਲਾ ਹਨਾ, ਤੇ ਤੋਕੜ ਤੇ ਸੱਜਰ ਪਸ਼ੂ 'ਚ ਬਹੁਤ ਫਰਕ ਹੁੰਦਾ ਹੈਗਾ। ਅੱਜ ਤੁਹਾਨੂੰ ਅਸੀਂ ਦੱਸਾਂਗੇ ਵੀ ਮੱਝਾਂ ਕਿਸ ਤਰ੍ਹਾਂ ਅੱਠ ਮਹੀਨੇ ਗੱਭਣ ਤੱਕ ਦੁੱਧ ਕਿਵੇਂ ਦਿੰਦੀਆਂ ਨੇ, ਵੀ ਉਹਨਾਂ ਨੂੰ ਕੀ ਪਾਉਣਾ ਚਾਹੀਦਾ। ਮੇਰੀਆਂ ਮੱਝਾਂ, ਜਿਹੜੀ ਮੈਂ ਮੱਝ ਵੇਚੀ ਆ, ਉਹ ਵੀ ਅੱਠਵੇਂ ਮਹੀਨੇ, ਸਾਰਾ ਸੱਤਵਾਂ ਦੇ ਕੇ ਅੱਠਵੇਂ ਮਹੀਨੇ ਦੇ ਅੱਠ ਦਸ ਦਿਨ ਦੁੱਧ, ਦਸ ਦਿਨ ਦੁੱਧ ਦੇ ਦਿੰਦੀ ਸੀ। ਤੇ ਜਿਹੜੀ ਮੇਰੀ ਹੁਣ ਮੱਝ ਹਟੂਗੀ ਤੇ ਉਹਨੂੰ ਅੱਠਵਾਂ ਲੱਗ ਜੂਗਾ, ਹਜੇ ਦੁੱਧ ਦੋ ਢਾਈ ਕਿਲੋ ਇੱਕ ਡੰਗ ਦਾ ਦੇਈ ਜਾਂਦੀ ਹੈ। ਉਹਨੂੰ ਮੈਂ ਕੀ ਪਾਉਣੀ ਆ, ਤੁਹਾਨੂੰ ਸਾਰੀ ਡਿਟੇਲ ਦੇਵਾਂ ਦੇਵਾਂਗੇ ਦਿਨਾਂ ਵਿੱਚ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਮੱਝਾਂ ਦਾ ਕੀ ਫਾਇਦਾ ਰੱਖਣ ਦਾ ਹਨਾ, ਤੇ ਵੀ ਮੱਝਾਂ ਦੁੱਧ ਨਹੀਂ ਦਿੰਦੀਆਂ, ਚਾਰ ਮਹੀਨੇ ਤੱਕ ਦਿੰਦੀਆਂ ਨੇ, ਪੰਜ ਮਹੀਨੇ ਤੱਕ ਦਿੰਦੀਆਂ ਨੇ। ਮੇਰੀ ਮੱਝ ਹਜੇ ਤੱਕ ਚਾਰ ਪੰਜ ਮਹੀਨਿਆਂ ਦੇ ਨਾ ਕਿਸੇ ਨੇ ਵੀ ਨਹੀਂ ਦਿੱਤਾ ਦੁੱਧ। ਹਾਂ, ਸੱਤ ਮਹੀਨੇ ਤਾਂ ਨਹੀਂ ਦਿੰਦੀ ਹੀ ਦਿੰਦੀ ਆ। ਕਈ ਮੱਝਾਂ ਅੱਠ ਅੱਠ ਮਹੀਨੇ ਵੀ ਦਿੰਦੇ ਨੇ। ਕੋਈ ਕੋਈ ਆਪਾਂ ਖੁਰਾਕ 'ਚ ਫਰਕ ਪਾ ਦਿੰਦੇ, ਜੇ ਤੋਕੜ ਹੋ ਜਾਂਦੀ ਆਪਾਂ ਖੁਰਾਕ ਘਟਾ ਦਿੰਦੇ ਹਾਂ। ਜਦੋਂ ਤੋਕੜ ਹੁੰਦੀ ਹੈਗੀ ਮੱਝ, ਉਦੋਂ ਆਪਾਂ ਨੂੰ ਥੋੜ੍ਹੀ ਜਿਹੀ ਖੁਰਾਕ ਵਧਾਉਣੀ ਪੈਂਦੀ, ਇੱਕ ਦੋ ਚੀਜ਼ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਉਹ ਮੈਂ ਤੁਹਾਨੂੰ ਜਿਵੇਂ ਜਿਵੇਂ ਇਹਨਾਂ ਨੂੰ ਮੈਂ ਪਾਉਂਗੀ, ਦੱਸੂਗੀ, ਉਵੇਂ ਜਿੱਕਰੀ ਤੁਸੀਂ ਕਰ ਸਕਦੇ ਹੋਗੇ ਹਨਾ। ਤੇ ਚਲੋ ਆਪਾਂ ਪਹਿਲਾਂ ਧਾਰਾਂ ਚੋਣੇ, ਹੁਣ ਧਾਰਾਂ ਚੋਣ ਨੂੰ ਕੁਵੇਲਾ ਹੁੰਦਾ ਹੈਗਾ। ਤੇ ਸਵੇਰੇ ਨਿਰਣੇ ਕਾਲਜੇ ਆਪਾਂ ਕੀ ਖਵਾਉਣੇ ਆਗੇ, ਹੁਣ ਇਹਨਾਂ ਦੱਸਦੀ ਹਾਂ ਮੈਂ ਤੁਹਾਨੂੰ। ਹੁਣ ਮੇਰੀ ਲੇਟੀ ਭਿਉਂਤੀ ਸੀ ਮੈਂ ਰਾਤ, ਕਿਉਂਕਿ ਗੱਭਣ ਪਸ਼ੂ ਹੈਗਾ, ਜੇ ਤਾਂ ਆਪਣੇ ਸੱਜਰ ਪਸ਼ੂ ਹੋਵੇ ਤਾਂ ਤਾਂ ਉਹ ਹੁੰਦਾ ਗਾ ਜੀ, ਜੇ ਤਾਂ ਗੱਭਣ ਪਸ਼ੂ ਹੋਵੇ ਤਾਂ ਕੀ ਕਹਿੰਦੇ ਹੁੰਦੇ ਨੇ ਆਪਣਾ, ਗੱਬ ਗੱਬਣ ਪਸ਼ੂ ਹੁੰਦਾ, ਜਦੋਂ ਆਪਾਂ ਜ਼ਿਆਦਾ ਗਰਮ ਚੀਜ਼ ਨਹੀਂ ਪਾ ਸਕਦੇ ਉਹਨੂੰ, ਤੇ ਜਦੋਂ ਆਪਣੀ ਸੱਜਰ ਮੱਝ ਹੁੰਦੀ ਆਪਾਂ ਉਹਨੂੰ ਚੁੱਲ੍ਹੇ ਤੇ ਲੇਟੀ ਰਿੰਨ ਕੇ ਗੁੜ ਪਾ ਸਕਦੇ ਹਾਂ, ਕਿਉਂਕਿ ਹੁਣ ਗਰਮੀ ਆ ਗਈ ਤੇ ਮੱਝ ਨੂੰ ਗੁੜ ਵੀ ਨਹੀਂ ਪਾ ਸਕਦੇ ਆਪਾਂ, ਲੇਟੀ ਰਿੰਨੀ ਵੀ ਨਹੀਂ ਪਾ ਸਕਦੇ, ਗਰਮ ਹੁੰਦੀ ਹੈ ਹਨਾ, ਤੇ ਕਿਉਂਕਿ ਬੱਚੇ ਨੂੰ ਨੁਕਸਾਨ ਹੋ ਜਾਂਦਾ ਕੱਟਰੂ ਨੂੰ, ਤੇ ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਤੇ ਹੁਣ ਮੇਰੀ ਲੇਟੀ ਭਿਉਂਤੀ ਪਈ ਹੈ। ਹੁਣ ਮੈਂ ਨਾ ਲੇਟੀ ਦੇ ਵਿੱਚ ਰਾਤ ਖਲ ਭਿਉਂਤੀ ਸੀ, ਤੇ ਖਲ ਚਾਹੇ ਤੁਸੀਂ ਘਾਣੀ ਵਾਲੀ ਲੈ ਲਓ, ਚਾਹੇ ਤੁਸੀਂ ਖਲ ਦੀ ਬੋਰੀ ਲਿਆਉਣੇ ਹੋ ਹਨਾ, ਤੇ ਅਸੀਂ ਬੋਰੀ ਵੀ ਲਿਆਉਣੇ ਹੁੰਦੇ ਆ, ਘਾਣੀ ਵੀ ਕਢਾਉਣੇ ਆਂਗੇ, ਤੇ ਜਿਵੇਂ ਵੀ ਠੀਕ ਲੱਗਦਾ ਤਾਂ ਅਸੀਂ ਚਾਰ ਪਾ ਕੇ ਖਲ ਦੀ ਵਰਤੋਂ ਘੱਟ ਹੀ ਕਰਦੇ ਆ, ਸਾਡੇ ਘਾਣੀ ਵਾਲੀ ਖਲ ਹੁੰਦੀ ਹੈਗੀ। ਤੇ ਕੁਛ ਹੁਣ ਮੈਂ ਹਨੇਰਾ ਪੈਂਦਾ, ਲਾਈਟ ਲਾਉਣੇ ਆਪਾਂ। ਤੇ ਆਹ ਹੈਗੇ ਜੀ ਲੇਟੀ ਆਪਣੀ, ਤੇ ਹੁਣ ਉਹਨੂੰ ਬੱਚੇ ਸੁੱਤੇ ਪਏ ਨੇਗੇ, ਤੇ ਹੁਣ ਨਿਰਨਾ ਕਾਲਜਾ ਮੱਝਾਂ ਨਾਲ ਰੱਜੀਆਂ ਹੋਈਆਂ ਨੇਗੀਆਂ, ਜਾਣੀ ਕਿ ਹੁਣ ਰੱਜੀਆਂ ਹੋਈਆਂ ਨੇ। ਹੁਣ ਮੈਂ ਧਾਰ ਚੋਊਂਗੀ ਤੇ ਤੁਹਾਨੂੰ ਦਿਖਾਉਣੀ ਆ ਇਹਦੇ ਵਿੱਚ ਕੀ ਭਿਉਂਤਾ। ਦੋ ਬੱਠਲਾਂ 'ਚ ਭਿਉਂਤੀ ਹੋਈ ਹੈ, ਇੱਕ ਬੱਠਲ ਵਾਲੀ ਦਿਖਾਊਂ, ਕਿਉਂਕਿ ਫਿਰ ਹਨਾ ਮੇਰੀਆਂ ਧਾਰਾਂ ਨੂੰ ਕਵੇਲਾ ਹੁੰਦਾ ਗਾ। ਕੱਖਾਂ ਨਾਲ ਇਹ ਬਿਲਕੁਲ ਰੱਜ ਚੁੱਕੀਆਂ ਨੇ, ਜਿਹੜੇ ਮਾੜੇ ਮੋਟੇ ਕੱਖ ਰਹਿੰਦੇ ਨੇ ਹੁਣ ਫੀਡ ਪੈ ਜੂ, ਕੇਰਾਂ ਫੀਡ ਪਾ ਕੇ ਬੰਨ ਦਿੱਤੀਆਂ ਕੱਖਾਂ ਤੇ। ਹੁਣ ਬਾਹਰਲੇ ਸ਼ੈੱਡ 'ਚ ਹੁੰਦੀਆਂ ਨੇ ਮੱਝਾਂ, ਹੁਣ ਮੱਝਾਂ ਬਾਹਰਲੇ ਸ਼ੈੱਡ 'ਚ ਹੁੰਦੀਆਂ ਨੇਗੀਆਂ। ਤੇ ਤੁਹਾਨੂੰ ਬਸ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ, ਬਾਲਟੀਆਂ ਫੇਰ ਲਿਆਉਂਗੀ। ਲੋ ਜੀ, ਆ ਆਪਣੀ ਲੇਟੀ ਭਿਉਂਤੀ ਹੋਈ ਹੈ, ਇਹਦੇ ਵਿੱਚ ਥੋੜੀ ਜਿਹੀ ਖਲ ਪਾਈ ਹੋਈ ਹੈ। ਆਥਣੇ ਭਿਉਂ ਦਿਓ ਤੁਸੀਂ, ਬਾਹਰੇ ਰੱਖ ਦਿਓ ਹਵਾ 'ਚ, ਕਿਉਂਕਿ ਹਜੇ ਮੌਸਮ ਠੰਡਾ ਹੈਗਾ। ਜਦੋਂ ਬਾਹਲੀਆਂ ਲੋਆਂ ਪੈਣ ਲੱਗ ਗਈਆਂ, ਲੇਟੀ ਖੱਟੀ ਹੋ ਜੂ, ਉੱਫਣ ਲੱਗ ਜੂ, ਉਰੋਂ ਤੁਸੀਂ ਸਵੇਰੇ ਉੱਠਣ ਸਾਰ ਭਿਉਂ ਦਿਆ ਕਰੋ ਹਨਾ, ਧਾਰਾਂ ਵੇਲੇ ਨੂੰ ਬਣ ਜਾਂਦੀ ਹੈ। ਤੋਕੜਾਂ ਮੱਝਾਂ ਲਈ ਹੈਗੀ। ਤੇ ਮੇਰੀ ਉਹ ਮੱਝ ਨਾ, ਪਰ ਮੈਂ ਉਹਨੂੰ ਖਵਾਇਆ ਨਹੀਂ ਸੀ ਇਸ ਤਰ੍ਹਾਂ, ਪਰ ਉਹਨੇ ਸਾਢੇ ਪੰਜ ਮਹੀਨੇ ਦੁੱਧ ਦਿੱਤਾ ਹੈਗਾ। ਇਹ ਪਰ ਅੱਠ ਮਾਰਚ ਦੀ ਸੂਈ ਹੋਈ ਹੈ, ਦੇਖ ਲਓ ਅੱਠ ਮਾਰਚ ਦੀ ਸੂਈ ਹੋਈ ਆ। ਹੁਣ ਅੱਜ ਹੋ ਗਈ ਅੱਜ ਹੋ ਗਈ ਉੱਨੀ ਮਾਰਚ, ਤੇ ਅੱਜ ਉੱਨੀ ਮਾਰਚ ਹੋ ਗਈ, ਅੱਠ ਮਾਰਚ ਦੀ ਮੱਝ ਸੂਈ ਹੋਈ ਹੈਗੀ। ਇਹ ਦੁੱਧ ਹਜੇ ਢਾਈ ਤਿੰਨ ਢਾਈ ਕਿਲੋ ਤੇ ਤਿੰਨ ਕਿਲੋ ਦੇ ਵਿੱਚ ਵਿੱਚ ਦਿੰਦੀ ਹੈ, ਢਾਈ ਕਿਲੋ ਤੋਂ ਵੱਧ ਹੈ, ਤਿੰਨ ਕਿਲੋ ਤੋਂ ਘੱਟ ਆ। ਤੇ ਇਹਨੂੰ ਇਸ ਤਰ੍ਹਾਂ ਦੀ ਮੈਂ ਖੁਰਾਕ ਪਾਉਣੀ ਆ। ਸੁੱਖ ਨਾਲ ਦੇਖੋ ਮੱਝ ਦਾ ਕੱਦ ਵੀ ਬਹੁਤ ਵਧੀਆ ਹੈਗਾ ਹਨਾ। ਤੇ ਇਸ ਤਰ੍ਹਾਂ ਭਾਈ ਮੱਝ ਨੂੰ ਜਦੋਂ ਆਪਾਂ ਲੇਟੀ ਬੰਦ ਕਰ ਦਣੇ ਆਪਾਂ, ਜਦੋਂ ਉਰੋਂ ਪਸ਼ੂ ਲਾਲਚ ਨਾਲ ਦਾਣੇ ਤੇ ਨਾ ਖੜਾ ਰਹਿੰਦਾ, ਲੱਤ ਨਹੀਂ ਮਾਰਦਾ, ਨਾ ਟੀਕਾ ਲਾਉਣ ਦੀ ਲੋੜ, ਨਾ ਟੀਕੇ ਵਾਲਾ ਦੁੱਧ ਹਨਾ ਖਤਰੇ ਵਾਲਾ ਬੱਚਿਆਂ ਨੂੰ ਪਿਆਉਣੇ ਆਪਾਂ, ਖਤਰਾ ਹੀ ਆ ਟੀਕਾ ਟੂਕਾ ਲਾਉਣ ਦਾ। ਤੇ ਇਸ ਤਰ੍ਹਾਂ ਤੁਸੀਂ ਉਹ ਕਰੋ। ਹੁਣ ਮੇਰੀ ਆਹ ਮੱਝ ਆਹ ਮੱਝ ਮੇਰੀ ਹੁਣ ਥੋੜਾ ਤਿੜਕਣ ਲੱਗ ਗਈ, ਇਹਨੂੰ ਪੰਜਵਾਂ ਮਹੀਨਾ ਲੱਗਿਆ ਹੋਇਆ। ਇਹਨੂੰ ਮੈਂ ਨਾਲ ਦੀ ਨਾਲ ਲੇਟੀ ਸ਼ੁਰੂ ਕਰ ਦਿੱਤੀ ਆ। ਆਹ ਮੱਝ ਥੋੜੀ ਜਿਹੀ ਆਪਣੀ ਹਜੇ ਗੱਭਣ ਨਹੀਂ ਹੈਗੀ ਤੇ ਤੋਕੜ ਆ, ਇਹਨੂੰ ਵੀ ਮੈਂ ਇਸ ਤਰ੍ਹਾਂ ਹੀ ਪਾਈ ਜਾਂਦੀ ਆ, ਕਿਉਂਕਿ ਵੀ ਮੂਹਰੇ ਆਪਾਂ ਨੂੰ ਦੁੱਧ ਦੀ ਤੋਂ ਥੋੜ ਨਾ ਪੈ ਜੇ। ਤੇ ਉਹ ਬਸ ਝੋਟੀ ਨੂੰ ਆਪਾਂ ਲੇਟੀ ਹੁਣ ਸ਼ੁਰੂ ਕਰ ਦੇਵਾਂਗੇ। ਇਹ ਵੀ ਗੱਭਣ ਆਪਣੀ ਝੋਟੀ। ਇਸ ਤਰ੍ਹਾਂ ਆਪਾਂ ਮੱਝਾਂ ਦਾ ਖਿਆਲ ਰੱਖਦੇ ਹਾਂ। ਥੋੜਾ ਜਿਹਾ ਤੁਸੀਂ ਨਾ ਜਦੋਂ ਜਿੱਥੋਂ ਪੰਜਵਾਂ ਮਹੀਨਾ ਲੱਗ ਜਾਂਦਾ ਮੱਝ ਨੂੰ, ਤੁਸੀਂ ਉੱਥੋਂ ਹੀ ਲੇਟੀ ਸ਼ੁਰੂ ਕਰ ਦਿਓ। ਲੇਟੀ 'ਚ ਥੋੜੀ ਜਿਹੀ ਖਲ ਭਿਉਂ ਦਿਆ ਕਰੋ ਤੇ ਮੱਝ ਤੁਹਾਡੀ ਅੱਠ ਸਾਢੇ ਸੱਤ ਮਹੀਨੇ 'ਚ ਕੋਈ ਜਿਵੇਂ ਅੱਠਵਾਂ ਮਹੀਨਾ ਲੱਗ ਜਾ, ਅੱਠਵੇਂ ਮਹੀਨੇ ਦੇ ਅੱਠ ਦਸ ਦਿਨ ਦੁੱਧ ਆਮ ਦੇ ਦਊਗੀ। ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ ਸਾਡੀਆਂ ਗਾਈਆਂ ਨਹੀਂ ਆਰਾਮਦਾਰੀ ਹੈਗੀ, ਡੂਢ ਮਹੀਨਾ ਪਹਿਲਾਂ ਹਟਦੀ ਹੈ, ਮਹੀਨਾ ਪਹਿਲਾਂ ਹਟਦੀ ਹੈ, ਦੋ ਮਹੀਨੇ ਪਹਿਲਾਂ ਹਟਦੀ ਹੈ। ਮੱਝਾਂ ਵੀ ਜੀ ਗਾਈਆਂ ਵਰਗੀਆਂ ਹੋ ਜਾਂਦੀਆਂ ਜਦੋਂ ਆਪਾਂ ਨਾਲ ਹੁੰਦੇ ਖੁਰਾਕ ਪਾਉਣੇ ਆ ਮੱਝਾਂ ਨੂੰ, ਹਨਾ। ਮੱਝਾਂ ਨੂੰ ਖੁਰਾਕ ਪਾਉਣੇ ਆਂਗੇ ਜਦੋਂ ਆਪਾਂ, ਤੇ ਫੀਡ ਵਧੀਆ ਕਰਾ ਲਓ। ਜਦੋਂ ਆਪਣੀ ਤੋਕੜ ਮੱਝ ਹੋ ਜਾਂਦੀ, ਆਪਾਂ ਫੀਡ ਘਟਾ ਦਿੰਦੇ ਆ। ਸਮਾਂ ਜੀ ਤੋਕੜ ਮੱਝ ਨੂੰ ਫੀਡ ਵਧਾਓ, ਤੇ ਕਿਉਂਕਿ ਇੱਕ ਤੋਕੜ ਪਸ਼ੂ ਹੁੰਦਾ ਜਦੋਂ ਉਦੋਂ ਫੈਟ ਵੀ ਜ਼ਿਆਦਾ ਵੱਧਦੀ ਹੈਗੀ, ਨਾ ਫੈਟ ਵੱਧਦੀ ਹੈਗੀ ਜ਼ਿਆਦਾ ਤੇ ਨਾ ਇਹ ਘਿਓ ਆਉਂਦਾ ਹੈਗਾ, ਹਨਾ। ਤੇ ਇਸ ਤਰ੍ਹਾਂ ਤੁਸੀਂ ਮੱਝਾਂ ਦੀ ਦੇਖਭਾਲ ਕਰਿਆ ਕਰੋ। ਜਦੋਂ ਆਪਣੀ ਤੋਕੜ ਮੱਝ ਹੋ ਜਾਂਦੀ ਆ, ਆਪਾਂ ਗੌਰ ਘੱਟ ਕਰਨ ਲੱਗ ਜਾਂਦੇ ਵੀ ਇਹਦਾ ਤੋਕੜੀ, ਆਪਾਂ ਸੱਜਰ ਦੀ ਸੇਵਾ ਕਰ ਲਓ, ਹਨਾ। ਨਹੀਂ ਸੱਜ ਸਮਾਂ ਤੋਕੜ ਪਸ਼ੂ ਦਾ ਸੇਵਾ, ਤੋਕੜ ਪਸ਼ੂ ਦੀ ਸੇਵਾ ਕਰੋ ਤੇ ਤੋਕੜ ਪਸ਼ੂ ਦੀ ਫੈਂਟ ਵੀ ਜ਼ਿਆਦਾ ਆਉਂਦੀ ਹੈਗੀ। ਤੇ ਸਾਡੀਆਂ ਸੁੱਖ ਨਾਲ ਸੱਜਰਾਂ ਦੀ ਵੀ ਵਧੀਆ ਆਉਂਦੀ ਹੈ ਫੈਂਟ। ਤੇ ਥੋੜਾ ਜਿਹਾ ਇੱਕ ਦੁੱਧ ਦਾ ਰੇਟ ਘੱਟ ਆ, ਫੈਂਟ ਤਾਂ ਬਥੇਰੀ ਹੈਗੀ। ਚਲੋ ਹੈਂ ਤਾਂ ਢਿੱਡ ਭਰਦੇ ਹੀ ਨੇ, ਵਿਹਲਿਆਂ ਨੂੰ ਆਪਾਂ ਆਹਰ ਲੱਗਿਆ। ਤੇ ਕੋਈ ਵੀ ਧੰਦਾ ਆਪਣਾ ਕਰੋ, ਹਨਾ ਜੀ। ਤੇ ਜਦੋਂ ਆਪਾਂ ਆਪਾਂ ਨੂੰ ਇਹੀ ਕੰਮ ਸੋਹਦਾ, ਇਹੀ ਕੰਮ ਆਪਾਂ ਕਰੋ। ਕਿਸਾਨਾਂ ਨੂੰ ਤੇ ਇਹੀ ਮੱਝਾਂ ਦਾ, ਗਾਵਾਂ ਦਾ ਕੰਮ ਸੋਹਦਾ। ਤਾਂ ਮੈਨੂੰ ਗਾਈਂ ਰੱਖਣੀ ਔਖੀ ਲੱਗਦੀ ਹੈ, ਤਾਂ ਕਰਕੇ ਮੈਂ ਮੱਝਾਂ ਰੱਖਦੀ ਹਾਂ, ਕਿਉਂਕਿ ਗਾਈਆਂ ਸੜਾਂ ਸੁੜਾਂ ਦੀਆਂ ਵੱਧ ਮਾਰਦੀਆਂ ਨੇ, ਨਿਆਣਾ ਪਾ ਲਿਆ, ਕਢਾ ਲਿਆ, ਹਨਾ। ਉਸ ਤਾਂ ਸਾਨੂੰ ਤਾਂ ਇੰਝ ਹੋ ਜਾਂਦਾ ਗਾ, ਰੋਜ਼ ਗਾਈਆਂ ਤੇ ਡਾਕਟਰ ਸੱਦਣਾ ਪੈਂਦਾ, ਗਾਈਆਂ ਵੱਧ ਬਿਮਾਰ ਹੁੰਦੀਆਂ ਨੇ। ਤੇ ਬਸ ਆਪਾਂ ਇਹਨਾਂ ਨੂੰ ਨਮਾ ਨਮੂ ਦੇਵਾਂਗੇ ਹੁਣ, ਤੀਜੇ ਦਿਨ ਨਮਾ ਲੈਣੇ ਹੁਣ, ਤੀਜੇ ਚੌਥੇ ਦਿਨ, ਕਿਉਂਕਿ ਫਿਰ ਨਮਾ ਕੇ ਤੇਲ ਤੂਲ ਲਾ ਦੇਣਾ। ਹੁਣ ਮੱਖੀ ਥੋੜੀ ਜਿਹੀ ਜ਼ਿਆਦਾ ਹੋ ਗਈ ਤੇ ਸਰਦਾਰ ਜੀਆਂ ਤੋਂ ਮੈਂ ਹੁਣ ਅੱਜ ਕਿਹਾ ਗਾ ਵੀ ਮੱਖੀਆਂ ਵਾਲੀ ਸਾਬਣ ਲਿਆ ਕੇ ਦਿਓ ਤੁਸੀਂ, ਤੇ ਮੱਝਾਂ ਫਿਰ ਟਿਕ ਜਾਂਦੀਆਂ ਨਹੀਂ, ਪੱਖਾ ਲਾਉਣਾ ਪੈਂਦਾ। ਹੁਣ ਪੱਖਾ ਵੀ ਹਜੇ ਹੁਣੇ ਤੋਂ ਪੱਖਾ ਲਾ ਕੇ ਫਿਰ ਇਹਨਾਂ ਨੇ ਮੂਹਰੇ ਗਰਮੀ ਨਹੀਂ ਝੱਲਣੀ ਹੈਗੀ। ਚਲੋ ਜੀ, ਤੁਹਾਨੂੰ ਦੱਸ ਦਿੱਤਾ ਵੀ ਇਹ ਕੁਛ ਪਾਇਆ ਕਰੋ, ਖਲ ਭਿਉਂ ਕੇ ਪਾਇਆ ਕਰੋ ਲੇਟੀ ਦੇ ਵਿੱਚ, ਮੱਝ ਤੁਹਾਡੀ ਅੱਠ ਮਹੀਨੇ ਦੁੱਧ ਦੇਊ, ਸਾਢੇ ਸੱਤ ਤਾਂ ਦੇਊਗੀ ਦੇਊਗੀ। ਮੇਰੇ ਤਾਂ ਮੱਝਾਂ ਅੱਠਵੇਂ ਮਹੀਨੇ ਦੇ ਅੱਠ ਦਸ ਦਿਨ ਪੰਦਰਾਂ ਦਿਨ ਦੇ ਦਿੰਦੀਆਂ ਨੇ, ਜਾਣੀ ਕਿ ਸਾਢੇ ਸੱਤ ਮਹੀਨੇ ਦੁੱਧ ਦੇ ਦਿੰਦੀਆਂ ਨੇ। ਠੀਕ ਆ ਜੀ, ਚਲੋ ਮੈਂ ਬਾਲਟੀਆਂ ਲੈ ਕੇ ਜਾਂਦੀ ਹਾਂ, ਤੁਹਾਨੂੰ ਦੱਸ ਦਿੱਤਾ।
ਬਸ ਧਾਰਾਂ ਕੱਢ ਲਾਂਗੇ ਹੁਣ ਆਪਾਂ, ਧਾਰਾਂ ਕੱਢਣ ਤੇ ਕੋਈ ਟਾਈਮ ਨਹੀਂ ਲੱਗਦਾ। ਤੇ ਸਰਦਾਰ ਜੀ ਉੱਠ ਕੇ ਦੁੱਧ ਪਾਇਆ ਆਉਣਗੇ, ਹਜੇ ਪਏ ਨੇ ਸਾਰੇ। ਬੀਬੀ ਗੁਰਦੁਆਰੇ ਨਹੀਂ ਆਈ, ਮੈਂ ਜਾਇਆ ਹੀ। ਤੇ ਬੀਬੀ ਤਾਂ ਭੋਗ ਪਏ ਤੋਂ ਆਉਂਦੀ ਹੁੰਦੀ ਹੈ, ਤੇ ਮੈਂ ਪਹਿਲਾਂ ਮੱਥਾ ਟੇਕਣ ਸਾਰ ਹਨਾ ਪੰਜ ਦਸ ਮਿੰਟ ਜਿੰਨਾ ਵੀ ਟਾਈਮ ਲੱਗਦਾ, ਪੰਜ ਮਿੰਟ, ਦੋ ਮਿੰਟ, ਚਾਰ ਮਿੰਟ ਬਸ ਹਾਜ਼ਰੀ ਲਾ ਆਉਣੀ ਆ। ਲੋ ਜੀ, ਆਪਣੀ ਮੱਝਾਂ ਦੀ ਸੰਭਾਲ ਅਜੇ ਵੀ ਹੋ ਗਈ ਹੈ ਤੇ ਆਪਾਂ ਹੁਣ ਦੁਬਾਰੇ ਦਾ ਸੰਭਰ ਦਿਆਂਗੇ। ਟਾਈਮ ਅੱਠ ਵੱਜ ਚੁੱਕੇ ਨੇਗੇ। ਅੱਠ ਵਜੇ ਨੂੰ ਬਹੁਤ ਸੁੱਖ ਨਾਲ ਕੰਮ ਨਿਬੜ ਗਿਆ, ਅੱਧਿਓਂ ਜ਼ਿਆਦਾ ਨਿਬੜ ਗਿਆ। ਉਧਰ ਸਰਦਾਰ ਜੀ ਸੰਗ ਰਹੇ ਨੇ ਬੇਰੀ ਤੇ ਮੈਂ ਆਪਦਾ ਸੰਭਰਦੀ ਹਾਂ। ਸਵੇਰੇ ਸਵੇਰੇ ਸਾਰੇ ਤੌਰ ਕੰਮ ਲੱਗੇ ਪਏ ਨੇ। ਲੋ ਜੀ, ਆਪਣੀਆਂ ਮੱਝਾਂ ਦੀਆਂ ਸਫਾਈਆਂ ਹੋ ਗਈਆਂ। ਮੱਝਾਂ ਬਾਰੇ ਤੁਸੀਂ ਤੁਹਾਨੂੰ ਦੱਸ ਦਿੱਤਾ ਵੀ ਤੋਕੜਾਂ ਮੱਝਾਂ ਨੂੰ ਇਸ ਤਰ੍ਹਾਂ ਪਾਓ, ਦੁੱਧ ਵੱਧ ਦੇਣਗੀਆਂ ਹਨਾ। ਤੇ ਬੇਰੀ ਵੀ ਸੰਗੀ ਗਈ, ਕੋਨੀ ਕੋਨੀ ਹੋ ਗਈ ਹੈ। ਤੇ ਇੱਧਰ ਸਰਦਾਰ ਜੀ ਨੇ ਰੇੜੇ ਧਰਤੀਆਂ, ਜੇ ਕਹਿੰਦਾ ਤੁਹਾਡੇ ਪਸੰਦ ਹੋਈਆਂ ਰੱਖ ਲਿਓ, ਨਹੀਂ ਕਹਿੰਦਾ ਕਿਸੇ ਲਾਹ ਆਵਾਂਗੇ। ਤੇ ਇਸ ਤਰ੍ਹਾਂ ਬੇਰੀ ਸੰਗੀ ਗਈ ਭਾਈ। ਹੁਣ
ਬੇਰੀ ਸ਼ੌਂਕਣੀਆਂ, ਬੇਰੀ ਸ਼ੌਂਕਣੀਆਂ, ਬੇਰੀ ਸ਼ੌਂਕਣੀਆਂ ਕਿਵੇਂ ਕਰਦੇ ਨੇ, ਕਈ ਦਿਨ ਹੋ ਗਏ।
ਕੀ ਹੋਰ ਹੁਣ ਆ ਸੰਭਰਾਂ ਦੁਬਾਰੇ ਕੂੜਾ ਵਾੜਾ, ਹੁਣ ਇਹਦਾ ਕੀ ਕਰਾਂਗੇ?
ਇਹਦਾ ਵੀ ਹੋਈ ਰੋਟੀ ਖਾਣਾ। ਬੇਰੀ ਸ਼ੌਂਕਣੀਆਂ, ਬੇਰੀ ਸ਼ੌਂਕਣੀਆਂ ਲੈ।
ਤੇ ਮੇਰੀ ਮਸ਼ੀਨ 'ਚ ਪਾਏ ਪਏ ਨੇ ਕੱਪੜੇ, ਮੇਰੇ ਮਸ਼ੀਨ 'ਚ ਪਾਏ ਪਏ ਨੇ ਜੀ ਕੱਪੜੇ। ਸਰਦਾਰ ਜੀ ਨੂੰ ਕਾਇ ਦਿਨਾਂ ਦੀ ਕਹੀ ਤੇ ਇਹ ਤਾਂ ਮਸ਼ੀਨ ਭਰ ਗਈ ਪਾਣੀ ਦੀ। ਬੰਦ ਕਰਾਂ ਪਾਈਪ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰਫ ਪਾ ਕੇ। ਉਧਰ ਚੱਲਦੇ ਆ, ਸਰਦਾਰ ਜੀ ਕਹਿੰਦੇ ਰੋਟੀ ਖਾ ਕੇ ਕਰਦੇ ਆ ਕੋਈ ਕੰਮ। ਦੇਖਾ ਪਾਣੀ ਜ਼ਿਆਦਾ ਪੈ ਗਿਆ ਜੇ ਕੱਢ ਦਾਂਗੇ। ਕੱਪੜੇ ਵੀ ਬਾਹਲੇ ਨੇਗੇ, ਮਸ਼ੀਨ ਭਰ ਗਈ। ਤੇ ਗੁਰਮਨ ਕਹਿੰਦੀ ਮੰਮਾ ਬੈੱਡ ਦੀ ਚਾਦਰ ਵੀ ਧੋਣ ਵਾਲੀ ਨੇ, ਜ਼ਿਆਦਾ ਨਹੀਂ ਕੱਪੜੇ ਜ਼ਿਆਦੇ ਹੋ ਗਏ ਮਸ਼ੀਨ 'ਚ। ਸਰਫ ਵਾਲਾ ਡੱਬਾ, ਨਹੀਂ ਤਾਂ ਕਈ ਚੀਜ਼ਾਂ ਜਿਹੀਆਂ ਮੰਗਾਉਣ ਵਾਲੀਆਂ ਨੇਗੀਆਂ। ਮੇਰਾ ਚਮਚਾ ਵੀ ਗਾਇਬ ਹੋ ਗਿਆ ਜੋ ਸਰਫ ਵਾਲਾ।
ਖਾਸ ਨਹੀਂ ਕੱਪੜੇ ਦੀ। ਟਾਇਡ ਸਰਫ ਵਰਤਦੇ ਅਸੀਂ, ਟਾਇਡ।
ਗੁਰਮਨ ਦਾਲ ਗਰਮ ਕਰ ਤੇ ਡੈਡੀ ਦੇ ਵਿੱਚ।
ਬੀਬੀ ਬਣਾਉਂਦੀ ਆ ਪਰੌਂਠੇ, ਪਰੌਂਠੇ ਬਣਾਉਂਦੀ ਆ ਬੀਬੀ। ਸਰਦਾਰ ਜੀ ਦਮ ਲੈਂਦੇ, ਫਿਰ ਕੰਮ ਕਰਨਗੇ ਹੋਰ। ਲੋ ਜੀ, ਮੈਂ ਵੀ ਲਾਉਣੀ ਆ ਪੋਚੇ, ਫਿਰ ਮਿਲਦੇ। ਲੋ ਜੀ, ਕੱਪੜਿਆਂ 'ਚ ਆਪਾਂ ਨੇ ਪਾਈਪ ਲਾ ਦਿੱਤੀ ਆ, ਪਾਣੀ ਨਿਕਲ ਜੂਗਾ। ਮੈਂ ਪੰਜ ਛੇ ਦਿਨ ਪਾਥੀਆਂ ਪੱਥ ਲਈਆਂ ਤੀਆਂ, ਮੁੜ ਕੇ ਹੱਥ ਨਹੀਂ ਲੱਗੇ, ਹੁਣ ਥੱਲਣ ਵਾਲੀਆਂ ਹੋਈਆਂ ਪਈਆਂ ਨੇ। ਆਪਾਂ ਥੱਲਦੇ ਨੇ ਪਾਥੀਆਂ। ਐ ਪਲੂਮਣਾ ਤੇ ਬੇਰ ਲੱਗੇ ਹੋਏ ਤੋੜ ਤੋੜ ਖਾਂਦੇ। ਹੁਣ ਆ ਪਈਆਂ ਨੇ ਮੂਲੀਆਂ ਵਿਚਾਰੀਆਂ ਇੱਧਰ। ਅੱਜ ਇੱਧਰੋਂ ਕਈ ਦਿਨ ਹੋ ਗਏ ਸੰਭਰਿਆ ਨਹੀਂ ਗਿਆ, ਕੱਲ ਨੂੰ ਮੈਂ ਸੰਭਰ ਦੂੰਗੀ। ਧੁੱਪ ਚੜ ਜਾਂਦੀ ਮਾੜੀ ਮਾੜੀ, ਨਾਲ ਧੁੱਪ ਚੜ ਜਾਂਦੀ। ਆਪਾਂ ਹੁਣ ਇਹਨਾਂ ਨੂੰ ਜੋਟੇ ਕਰਾਂਗੇ। ਇੱਥੇ ਹੋਰ ਪੱਥ ਲਾਂਗੇ, ਇੱਧਰ ਧਰ ਦਾਂਗੇ ਸੁਹਾ ਕੇ ਜੋਟੇ ਕਰ ਕਰ। ਇਹ ਹਵਾ ਜੀ ਨਿਕਲ ਜੂ ਇਹਨਾਂ ਦੀ। ਸੁੱਕੀਆਂ ਪਈਆਂ ਨੇ ਹੁਣ ਤਾਂ ਇਹ। ਪੰਜ ਸੱਤ ਦਿਨ ਜੋਟੇ ਕਰਕੇ ਫਿਰ ਝੜ ਜੀ ਬਣਾਈ ਜਾਊਗੀ ਇਹਦੀ। ਫਿਰ ਇੱਥੇ ਹੋਰ ਪੱਥ ਲਾਂਗੇ। ਇਹਨਾਂ ਨੂੰ ਬੋਲਿਆ ਜਾਂਦਾ ਜੋਟੇ। ਕੱਲ ਪਰਸੋਂ ਘੜਿਆ ਸੀ ਕੱਖ ਜੇ, ਫੇਰ ਹੋ ਗਏ ਕੱਚੇ ਥਾਵੇਂ ਤਾਂ ਬਾਹਲੇ ਕੱਖ ਹੁੰਦੇ ਨੇ, ਬਾਹਲੇ ਕੱਖ ਹੁੰਦੇ ਨੇ। ਛੋਟਾ ਵਿਹੜਾ ਹੋਵੇ ਆਲਾ ਸਾਰਾ ਪੱਕਾ ਕਰ ਲੈ ਨਾ, ਐਡਾ ਵੱਡਾ ਵਿਹੜਾ ਪੱਕਾ ਕਰਨਾ ਹੋਵੇ। ਕੱਲ ਨੂੰ ਜਦੋਂ ਨਾ ਉਹ ਕਰਿਆ ਸੰਭਰਿਆ ਔਰ ਖੁਰਪੀ ਲਾਉਂ ਨਾਲ ਸਾਰੇ ਪੱਟ ਦੂ ਕੱਖ ਉੱਤੇ। ਨਿਕਲੂਗੀ ਨਾ ਹਵਾ, ਫਿਰ ਸੁਹਾਗੇ ਦੀ ਲੋੜ ਨਹੀਂ ਹੈਗੀ। ਜਦੋਂ ਸੁਹਾਗੇ ਦੀ ਲੋੜ ਹੋਊ ਉਦੋਂ ਪਾਥੀਆਂ ਅੰਦਰ ਲਾ ਦਾਂਗੇ। ਚਲੋ ਜੀ, ਆਪਾਂ ਮਿਲਦੇ ਹਾਂ, ਪਾਥੀਆਂ ਥੱਲ ਦਈਏ, ਫਿਰ ਅਗਲਾ ਕੰਮ ਕਰਦੇ ਆਪਾਂ। ਲੋ ਜੀ, ਆਪਾਂ ਨੇ ਕੱਪੜੇ ਵੀ ਧੋ ਤੇ, ਬੀਬੀ ਨੇ ਮਾਂਜ ਤੇ ਭਾਂਡੇ ਰੋਟੀ ਵਾਲੇ, ਤੇ ਰਹਿ ਗਈ ਰਸੋਈ ਸਾਫ਼ ਕਰਨ ਵਾਲੀ। ਟਾਈਮ ਆ ਸਾਢੇ ਨੌ ਹੋ ਗਏ, ਦਸ ਵਜੇ ਨੂੰ ਸਾਰਾ ਕੰਮ ਹੋ ਜੂਗਾ।
ਕੋਈ ਪਤਾ ਨਹੀਂ ਕੀ ਗੱਲ, ਪਤਾ ਨਹੀਂ ਸਾਡੀ ਕੱਪੜੇ ਵਾਧੂ ਹੁੰਦੇ ਨੇ ਧੋਣ ਵਾਲੇ। ਆ ਜਿਹੜਾ ਗੱਡਿਆਂ ਦੇ ਗੱਡੇ ਕੱਪੜੇ ਨੇ ਹੁੰਦੇ ਨੇ, ਪਤਾ ਨਹੀਂ ਸਬਜ਼ੀ ਹੁੰਦੇ ਨੇ, ਪਤਾ ਨਹੀਂ ਸਬਜ਼ੀ ਹੁੰਦੇ ਨੇ ਕੱਪੜੇ ਧੋਣ ਵਾਲੇ। ਆਹ ਹੋ ਜਾ ਵੀ ਤੜਕੇ ਥੋੜੇ ਜਿਹੇ ਹੋਣਗੇ, ਹੁਣ ਧੋ ਤੇ ਕੱਲ ਮੈਂ ਧੋਤੇ ਦੀ ਢਾਈ ਵਜੇ ਭੋਗ ਤੋਂ ਆ ਕੇ ਆਏ ਤੇ ਉਹਦੇ ਇੱਕੋ ਇੱਕ ਧੋਤਾ, ਹੁਣ ਕੱਲ ਨੂੰ ਘੱਟ ਹੋਣਗੇ। ਹੁਣ ਨਹੀਂ ਟੱਬ ਭਰ ਗਿਆ ਕੱਪੜਿਆਂ ਦਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਕਰਕੇ ਰਸੋਈ ਸਾਫ਼। ਆਪਾਂ ਹੋਰ ਕੰਮ ਕਰਦੇ ਹਾਂ, ਕੱਪੜੇ ਕੁੱਪੜੇ ਪ੍ਰੈਸ ਪਏ ਨੇ ਕਰਨ ਵਾਲੇ ਹਨਾ, ਜੇ ਵਾਹਿਗੁਰੂ ਨੇ ਉਪਰਾਲਾ ਦਿੱਤਾ, ਨਹੀਂ ਪੈ ਜਾਂਗੇ। ਚਲੋ ਜੀ, ਆਪਾਂ ਵੀਡੀਓ the and ਕਰਦੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਪਹਿਲੀ ਵਾਰ ਹੋ ਚੈਨਲ ਤੇ, ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।